ਮਜੀਠਾ ਹਲਕੇ ਵਿੱਚ 12 ਪੋਲਿੰਗ ਬੂਥਾਂ ਤੇ 9 ਫਰਵਰੀ ਨੂੰ ਮੁੜ ਚੋਣ ਹੋਣ ਜਾ ਰਹੀ ਹੈ, ਜਿਸ ਦੇ ਚੱਲਦੇ ਵੋਟਰਾਂ ਨੂੰ ਲੁਭਾਉਣ ਵਾਸਤੇ ਸਿਆਸੀ ਪਾਰਟੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਹਨ। ਕੱਲ੍ਹ ਰਾਤ ਕੁਝ ਅਕਾਲੀ ਲੀਡਰਾਂ ਵੱਲੋਂ ਵੋਟਰਾਂ ਨੂੰ ਪੈਸੇ ਦੇ ਕੇ ਅਕਾਲੀ ਦਲ ਨੂੰ ਵੋਟ ਪਾਉਣ ਦੀ ਗੱਲ ਕਹੀ ਜਾ ਰਹੀ ਸੀ, ਜਿਨ੍ਹਾਂ ਨੂੰ ਮੌਕੇ ਤੇ ਹੀ ਕਾਂਗਰਸੀ ਵਰਕਰਾਂ ਵੱਲੋਂ ਕਾਬੂ ਕਰ ਲਿਆ ਗਿਆ ਹੈ ਅਤੇ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ ਹੈ। ਫੜੇ ਗਏ ਅਕਾਲੀ ਲੀਡਰਾਂ ਪਾਸੋਂ 52,000 ਰੁਪਏ ਦੀ ਨਵੀਂ ਕਰੰਸੀ ਅਤੇ ਇੱਕ ਡਾਇਰੀ ਬਰਾਮਦ ਕੀਤੀ ਗਈ ਹੈ, ਜਿਸ ਵਿੱਚ ਵੋਟਰਾਂ ਨੂੰ ਵੰਡੇ ਗਏ ਪੈਸਿਆਂ ਦੀ ਪੂਰੀ ਜਾਣਕਾਰੀ ਲਿਖੀ ਹੋਈ ਹੈ। ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਰਾਜ ਸਿੰਘ ਲਾਲੀ ਮਜੀਠੀਆ ਵੱਲੋਂ ਅਕਾਲੀ ਉਮੀਦਵਾਰ ਤੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਤੇ ਆਰੋਪ ਜੜੇ ਜਾ ਰਹੇ ਹਨ।
ਇਸ ਤਰ੍ਹਾਂ ਜੀ, ਤਿੰਨ ਆਦਮੀ ਇੱਕ ਗੱਡੀ ਤੇ ਪੈਸੇ ਵੰਡ ਰਹੇ ਸੀਗੇ। ਵਾਰਡ ਨੰਬਰ 5 ਦੇ ਵਿੱਚ ਈਦਗਾਹ ਇੱਕ ਕਲੋਨੀ ਆ ਔਰ ਉਹਨਾਂ ਨੂੰ ਸਾਡੇ ਵਰਕਰਜ਼ ਨੇ ਜਦੋਂ ਪੁੱਛਣ ਦੀ ਕੋਸ਼ਿਸ਼ ਕੀਤੀ ਤੇ ਉਹ ਅੱਗੇ ਅੱਗੇ ਦੌੜ ਗਏ। ਜਦੋਂ ਫੜੇ ਗਏ, ਉਹਨਾਂ ਨੂੰ 53,000 ਰੁਪਈਆ ਜਿਹੜਾ ਨਿਕਲਿਆ, ਉਹਦੀ ਬਕਾਇਦਾ ਵੀਡੀਓ ਬਣੀ ਆ ਔਰ ਬਾਅਦ ਦੇ ਵਿੱਚ ਜਿਹੜੇ ਐਸਡੀਐਮ ਨੇ ਆਰਓ ਕੰਪਲੇਂਟ ਪਾਈ ਗਈ ਔਰ ਉਹ ਸਾਰੇ ਦੇ ਸਾਰੇ ਜਿਹੜੇ ਤਿੰਨੇ ਬੰਦੇ, ਉਹਨਾਂ ਮੰਨਿਆ ਕਿ ਉਹਨਾਂ ਦੀ ਜੇਬ 'ਚ ਪੈਸੇ ਸੀਗੇ ਔਰ ਉਹਦਾ ਬਕਾਇਦਾ ਜਿਹੜਾ ਹੈ ਉਹ ਉਹਨਾਂ ਨੇ ਇੱਥੇ ਮਜੀਠੇ ਥਾਣੇ ਦੇ ਵਿੱਚ ਇਸ ਵੇਲੇ ਉਹ ਐਪਰੀਹੈਂਡਡ ਨੇ, ਕਿਉਂਕਿ ਐਸਐਚਓ ਵੀ ਉੱਥੇ ਆ ਗਏ ਸੀਗੇ। ਤੇ ਇਹ ਜਿਹੜਾ ਇੱਕ ਬਹੁਤ ਵੱਡੀ ਸਾਜ਼ਿਸ਼ ਬਿਕਰਮ ਸਿੰਘ ਦੀ, ਇਹ 'ਚ ਇੱਕ ਮਾਲਵਿੰਦਰ ਸਿੰਘ ਏਆਈ ਆ, ਜਿਹੜੇ ਇਹਦਾ ਇੰਟੈਲੀਜੈਂਸ, ਔਰ ਨਾਲ ਉਹਦੇ ਲੱਗੇ ਆ ਉਹਦਾ ਲਖਬੀਰ ਸਿੰਘ, ਉਹਦਾ ਸਬ ਇੰਸਪੈਕਟਰ ਆ, ਇੰਸਪੈਕਟਰ ਆ, ਔਰ ਇੱਕ ਨਾਲ ਲਖਵਿੰਦਰ ਸਿੰਘ ਸਬ ਇੰਸਪੈਕਟਰ। ਇਹਨੂੰ ਉਹਨਾਂ ਨੇ ਦੋ ਪਿੰਡ ਤੇ ਉਧਰਲੇ ਪੰਨਵਾ ਔਰ ਨਾਲ ਬਾਬੋਵਾਲ ਔਰ ਬਾਕੀ ਵੀ ਸਾਰੇ ਇੰਟੈਲੀਜੈਂਸ ਦੇ ਜਿਹੜੇ ਬੰਦੇ ਆ, ਇਹਨਾਂ ਦੀ ਡਿਊਟੀ ਲੱਗੀ ਆ, ਤੁਸੀਂ ਬਿਕਰਮ ਦੇ ਪੈਸੇ ਵੰਡਣੇ ਆ।
ਉਧਰ ਪੁਲਿਸ ਨੇ ਫੜੇ ਗਏ ਲੋਕਾਂ ਖਿਲਾਫ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਸਾਡੇ ਪਾਸ ਜਤਿੰਦਰ ਸਿੰਘ ਹੈ ਮਜੀਠੇ ਦਾ, ਇਤਲਾਹ ਦਿੱਤੀ ਸੀ ਕੁਝ ਬੰਦੇ ਆਦਮੀ ਜਿਹੜੇ ਇੱਥੇ ਈਦਗਾਹ ਦੇ ਵਿੱਚ ਉਹ ਪੈਸੇ ਪੂਸੇ ਵੰਡ ਰਹੇ ਤੇ ਬਾਹਰ ਦੇ ਰਹਿਣ ਵਾਲੇ ਆ। ਜੋ ਜਿੱਥੇ ਉੱਥੇ ਜਾ ਕੇ ਦੇਖਿਆ, ਤਿੰਨ ਬੰਦੇ ਉਹਨਾਂ ਨੇ ਆਪ ਹੀ ਰਾਉਂਡ ਅਪ ਕੀਤੇ ਹੋਏ ਸੀਗੇ। ਉਹਨਾਂ ਪਾਸ ਜਿਹੜਾ ਕੋਈ 52,000 ਰੁਪਏ ਨਗਦ ਅਗਲਾ ਵਸੂਲ ਕੀਤੀ ਤੇ ਉਹਨਾਂ ਨੂੰ ਪੈਂਦਾ ਬਣਦੀ ਕਾਨੂੰਨੀ ਕਾਰਵਾਈ ਅਗਲੇ ਅਮਲ ਚ ਲਿਆਂਦੀ ਜਾਏਗੀ।
ਫਿਲਹਾਲ ਇਹ ਕੋਈ ਪਹਿਲਾ ਮੌਕਾ ਨਹੀਂ ਹੈ ਜਦੋਂ ਮਜੀਠਾ ਹਲਕੇ ਵਿੱਚ ਅਕਾਲੀ ਦਲ ਦੇ ਲੀਡਰ ਪੈਸੇ ਵੰਡਦੇ ਹੋਏ ਰੰਗੇ ਹੱਥੀਂ ਫੜੇ ਗਏ ਹੋਣ। ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਡਿਪਟੀ ਮੇਅਰ ਨੂੰ ਵੀ ਮਜੀਠਾ ਵਿੱਚ ਪੈਸੇ ਵੰਡਦੇ ਹੋਏ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਮਜੀਠਾ ਤੋਂ ਕੈਮਰਾਮੈਨ ਸੋਨੂ ਸੋਢੀ ਦੇ ਨਾਲ ਧਰਮਵੀਰ ਗਿੱਲ, Khabar Har Pal India ਲਈ।